ਉਸ ਤੋਂ ਅਗਲੀ ਖਬਰ ਆਪਾਂ ਹੁਣ ਆਈਏ ਆਪਣੇ ਮੁਲਕ ਵੱਲ, ਜਿੱਥੇ ਅ, ਆਪਣੇ ਮੁਲਕ ਦੀਆਂ ਪਹਿਲਾਂ ਕਰਦੇ ਸੀ ਟੈਰਿਫ ਦੀਆਂ ਗੱਲਾਂ, ਹੁਣ ਲੋਕਲ ਲੈਵਲ ਦੇ ਉੱਤੇ ਜਿਹੜੀਆਂ ਗੱਲਾਂ ਆਪਾਂ ਕਰਦੇ ਆਈਏ, ਖਾਸ ਕਰਕੇ immigration ਨੂੰ ਲੈ ਕੇ। ਅੱਜ ਇੱਕ ਯੂਐਸ ਦੇ ਡਿਸਟ੍ਰਿਕਟ ਜੱਜ ਟਰੀਨਾ ਥਾਮਸਨ, ਉਹਨਾਂ ਨੇ ਅ, ਜਿਹੜੇ ਲੋਕ ਹੰਡਰਾਸ ਤੋਂ ਆ, ਨੇਪਾਲੀ ਹੈਗੇ ਆ, ਨਿਕਾਰਾਗੁਆ, ਉਹਨਾਂ ਦਾ ਜਿਹੜਾ ਟੈਂਪਰੇਰੀ ਪ੍ਰੋਟੈਕਸ਼ਨ ਆ ਉਸ ਨੂੰ ਨਵੰਬਰ ਅਠਾਰਾਂ ਤੱਕ ਐਕਸਟੈਂਡ ਕਰ ਦਿੱਤਾ ਤੇ ਉਹਨਾਂ ਨੇ ਬੜੀ ਸਟਰੋਂਗ ਵਰਡਡ ਸਟੇਟਮੈਂਟ ਜਾਰੀ ਕੀਤੀ ਆ। ਉਹ ਕਹਿੰਦੇ ਭਈ ਅ, ਜਿਹੜਾ ਸੈਕਟਰੀ ਨੋਇਮ ਵੱਲੋਂ ਟਰਮੀਨੇਸ਼ਨ ਕੀਤੀ ਗਈ ਆ ਇਹਨਾਂ ਲੋਕਾਂ ਦੀ ਜਿਨ੍ਹਾਂ ਦੇ ਕੋਲ ਟੈਂਪਰੇਰੀ ਪ੍ਰੋਟੈਕਸ਼ਨ ਸੀ, ਉਹਦੇ ਸਬੰਧ ਦੇ ਵਿੱਚ ਕਹਿੰਦੇ ਵੀ colour is neither a poison nor a crime, ਵੀ ਜਿਹੜੇ ਬੰਦੇ ਦਾ ਕਲਰ ਆ ਨਾ, ਵੀ ਨਾ ਤਾਂ ਇਹ ਜ਼ਹਿਰ ਆ ਤੇ ਨਾ ਹੀ ਕਿਸੇ ਤਰ੍ਹਾਂ ਦਾ ਕ੍ਰਾਈਮ ਹੈਗਾ, ਵੀ ਜੋ ਧੱਕਾ ਤੁਸੀਂ ਕਰ ਰਹੇ ਹੈਗੇ ਆ ਬੰਦੇ ਦੇ ਕਲਰ ਨੂੰ ਦੇਖ ਕੇ। ਤਰੇਹਠ ਹਜ਼ਾਰ ਦੇ ਕਰੀਬ ਨਿਕਾਰਾਗੁਆ ਤੋਂ, ਹੋਂਡਰਾਸ ਤੋਂ ਤੇ ਨੇਪਾਲ ਤੋਂ ਜਿਹੜੇ ਇਮੀਗ੍ਰੈਂਟਸ ਆ ਜੋ ਟੈਂਪਰੇਰੀ ਸਟੇਟਸ ਦੇ ਉੱਤੇ ਹੈਗੇ ਆ, ਤੇ ਉਹਨਾਂ ਦਾ ਜਿਹੜਾ ਸਟੇਟਸ ਆ ਅ, ਉਹ ਇੱਕ ਤਰ੍ਹਾਂ ਨਾਲ ਟਰੰਪ ਉਹਨਾਂ ਨੇ ਅ, ਉਸ ਨੂੰ ਵਾਇਡ ਕਰ ਦਿੱਤਾ ਸੀ। ਹੁਣ ਇਸ ਜੱਜ ਨੇ ਉਸ ਨੂੰ ਐਕਸਟੈਂਡ ਕਰ ਦਿੱਤਾ ਹੈ, ਪਰ ਟਰੰਪ ਐਡਮਿਨਿਸਟ੍ਰੇਸ਼ਨ ਇਹ ਕਹਿ ਰਿਹਾ ਵੀ ਅਸੀਂ ਅ, ਉੱਪਰਲੀ ਕੋਰਟ ਦੇ ਵਿੱਚ ਜਾਵਾਂਗੇ। ਸੁਪਰੀਮ ਕੋਰਟ ਨੇ ਅ, ਕੁਛ ਕੁ ਜਿਹੜੇ ਲੋਅਰ ਕੋਰਟ ਦੇ ਜੱਜਸ ਦੇ ਜਿਹੜੇ ਆਰਡਰਸ ਆ ਅ, ਉਹ ਪਿਛਲੇ ਸਮੇਂ ਦੇ ਵਿੱਚ ਲਿਫਟ ਕਰ ਦਿੱਤੇ ਸੀਗੇ ਅ, ਵੀ ਨਹੀਂ ਜਿਹੜੇ ਅ, ਹਰ ਕੋਈ ਜਿਹੜਾ ਕੋਰਟ ਦਾ ਜੱਜ ਆ ਉਹ ਇਹਦੇ ਬਾਬਤ ਨਹੀਂ ਕਰ ਸਕਦਾ ਹੈਗਾ, ਖਾਸ ਕਰਕੇ ਜੋ ਪ੍ਰੈਜ਼ੀਡੈਂਟ ਟਰੰਪ ਉਹਨਾਂ ਦੇ ਐਗਜ਼ੀਕਿਊਟਿਵ ਆਰਡਰਸ ਹੈਗੇ ਆ। ਸੈਨ ਫਰਾਂਸਿਸਕੋ ਬੇਸਡ ਤੇ ਪ੍ਰੈਜ਼ੀਡੈਂਟ ਬਾਈਡਨ ਉਹਨਾਂ ਦਾ ਅਪਾਇੰਟਡ ਜੱਜ ਜੋ ਆ ਅ, ਉਹਨਾਂ ਨੇ ਇਹ ਇਹ ਜਿਹੜੇ ਸ਼ਬਦ ਆ ਇਹ ਯੂਜ਼ ਕੀਤੇ ਹੈਗੇ ਆ ਕ੍ਰਿਸਟੀਨ ਨੋਇਮ ਦੇ ਸੰਬੰਧ ਦੇ ਵਿੱਚ।